ਲਓ ਵੀ ਸੱਜਣੋ, ਅੱਜ ਫੇਰ ਹਾਜ਼ਰ ਹੋਏ ਤੁਹਾਡੇ ਸਾਹਮਣੇ ਦੋ ਜਾਨਵਰਾਂ ਨਾਲ। ਇੱਕ ਤਾਂ ਨੁਕਰਾ ਜਾਨਵਰ ਦਿਖਾਵਾਂ ਤੇ ਇੱਕ ਦਿਖਾਵਾਂ ਨੁਕਰਿਆਂ ਵਰਗਾ, ਪੌਣੇ ਨੁਕਰੇ ਤੋਂ ਵੀ ਉੱਪਰ, ਜਿਹਨੂੰ ਆਪਾਂ ਦੂਧੀਆ ਸੰਜਾਬ ਕਹਿ ਦਿੰਦੇ ਹਾਂ ਜਾਂ ਨੀਲਾ ਕਹਿ ਦਿੰਦੇ ਹਾਂ। ਨੀਲੀ ਘੋੜੀ ਆ ਮਿੱਤਰੋ, ਨੁਕਰਾ ਵਛੇਰਾ, ਵਛੇਰਾ ਵੀ ਐਨ ਪੂਰਾ ਪਿਓਰ ਨੁਕਰਾ, ਇੱਕ ਵੀ ਦਾਗ ਹੈ ਨਹੀਂ ਤੇ ਘੋੜੀ ਪੂਰੀ ਸੋਹਣੀ ਨੀਲੀ ਘੋੜੀ ਆ। ਦੋ ਜਾਨਵਰ ਦਿਖਾਉਣੇ ਆ, ਦੋਨਾਂ 'ਚੋਂ ਜਿਹੜਾ ਵੀ ਪਸੰਦ ਆਇਆ ਲਾਸਟ ਤੇ ਸਾਰੀ ਡਿਟੇਲ ਸੁਣ ਕੇ ਫੋਨ ਲਾ ਲਿਓ, ਨੰਬਰ ਥੱਲੇ ਚੱਲੀ ਜਾਂਦੇ। ਰੇਟ ਦੋਨਾਂ ਦਾ ਹੀ ਵਾਜਬ ਆ, ਜ਼ਿਆਦਾ ਉੱਚੇ ਮੁੱਲ ਦੇ ਨਹੀਂ, ਮੀਡੀਅਮ ਜਿਹੇ ਰੇਟ ਦੇ ਆ। ਤੇ ਸੋ ਦੋਸਤੋ, ਬੇਨਤੀ ਪੁਰਾਣੀ ਆ, ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ ਕਮੈਂਟ ਕਰ ਦਿਓ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਦੋਸਤੋ। 21 ਜੂਨ 2025 ਦੀ ਇਹ ਵੀਡੀਓ, ਤੇ ਜਿਹੜੇ ਵੀ ਭਰਾ ਆਪਣੇ ਨਾਲ ਇਹ ਵੀਡੀਓ ਦੇਖਦੇ ਆ, ਵੀਡੀਓ ਨੂੰ ਪੂਰੀ ਦੇਖ ਲਿਓ, ਕਿਉਂਕਿ ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਹੀ ਦੇ ਦੇਣੀ ਹੈ। ਰੇਟ ਦਾ ਆਪਾਂ ਆਈਡੀਆ ਦੇ ਤਾਂ ਵੀ ਜਾਇਜ਼ ਮੁੱਲ ਦੇ ਆ, ਮੀਡੀਅਮ ਰੇਟ ਦੇ, ਤੇ ਤਾਂ ਕਿ ਤੁਹਾਨੂੰ ਜਿਹੜੀ ਕੋਈ ਡਿਟੇਲ ਪੁੱਛਣ ਦੀ ਲੋੜ ਨਾ ਪਵੇ। ਜੇ ਤੁਹਾਡੇ ਪਰਤੇ 'ਚ ਵਹਿੰਦੇ ਹੋਏ ਤੁਹਾਡੇ ਮੰਨ ਲਓ ਜਿਹੜੀ ਇਹਦੀ ਡਿਟੇਲ ਆ ਤੁਹਾਡੇ ਅਨੁਸਾਰ ਹੋਈ ਤਾਂ ਤੁਸੀਂ ਖਰੀਦ ਸਕਦੇ। ਤਾਂ ਮਿੱਤਰੋ, ਨੁਕਰਾ ਵਛੇਰੇ ਦੀ ਗੱਲ ਕਰੀਏ ਤਾਂ ਹੱਡ ਪੈਰ ਦੇਖ ਲਓ ਕਿੰਨਾ ਖੁੱਲ੍ਹਾ, ਖੁੱਲ੍ਹੀ ਬਾਡੀ ਦਾ ਚੰਗਾ ਘੋੜਾ ਬਣ ਜੂ, ਕਿਉਂਕਿ ਦਾਗ ਇੱਕ ਵੀ ਨਹੀਂ ਵਛੇਰੇ ਦੇ, ਜਮਾਂ ਸਪੋਟਲੈਸ ਬੱਚਾ, ਹੱਥਾਂ ਪੈਰਾਂ ਦਾ ਸਾਫ਼ ਆ, ਬਾਲ ਭੌਰੀਆਂ ਦਾ ਸਾਫ਼ ਆ। ਗਰਦਨ ਦੇਖੋ ਕਿੰਨੀ ਲੰਮੀ ਤੇ ਹਿੱਕ ਤੇ ਬਾਡੀ ਦੇਖ ਲਓ ਇਹਦੀ, ਖੁੱਲ੍ਹੀ ਬਹੁਤ ਆ, ਲਿੱਸਾ ਜ਼ਰੂਰ ਆ। ਤਾਜ਼ੀ ਵੀਡੀਓ ਆ ਦੋਸਤੋ, ਵੀ ਜ਼ਿਆਦਾ ਲਿੱਸਾ ਵੀ ਨਹੀਂ, ਕਹਿਣ ਦਾ ਮਤਲਬ ਵੀ ਹਜੇ ਭਰਿਆ ਨਹੀਂ, ਪਰ ਜਿਹੜੀ ਬਾਡੀ ਆ ਉਹ ਪੂਰੀ ਚੌੜੀ ਆ। ਨੂਰੇ ਦਾ ਬੱਚਾ ਬਾਕਰਪੁਰ ਵਾਲੇ ਦਾ, ਬਾਲ ਭੌਰੀਆਂ ਦਾ ਜਮਾਂ ਸਾਫ਼ ਆ, ਕੰਨ ਕੁੰਡੀ ਵਾਲਾ, ਓਵਰਲੈਪਿੰਗ ਨਹੀਂ ਕੋਈ, ਤੇ ਬਾਲ ਭੌਰੀਆਂ ਦਾ ਜਮਾਂ ਸਾਫ਼। ਇੱਕ ਆ ਨੀਲੀ ਘੋੜੀ ਦੇਖ ਲਓ ਦੋਸਤੋ, 5 ਸਾਲ ਉਮਰ ਆ ਤੇ ਗਰਦਨ ਗੁਰਦਨ ਦੇਖੋ ਕਿੰਨੀ ਜ਼ਿਆਦਾ ਚੰਗੀ, ਖੜ੍ਹਨੀ ਧੌਣ ਦੀ ਆ, ਛੋਟਾ ਕੰਨ ਆ ਤੇ ਨੀਲੀ ਸੰਜਾਬ ਘੋੜੀ ਆ ਦੋਸਤੋ। ਬਾਲ ਭੌਰੀਆਂ ਦੇ ਇਹ ਵੀ ਸਾਫ਼ ਆ, ਸਵਾਰੀ ਸੂਰੀ 'ਚ ਬਹੁਤ ਸੋਹਣਾ ਚੱਲਦੀ ਹੈ ਘੋੜੀ ਤੇ ਨਖਰਾ ਨੁਖਰਾ ਸਾਰਾ ਚੈੱਕ ਕਰ ਲਿਓ, ਕਿਉਂਕਿ ਜਿਹੜੀ ਸਾਰੀ ਤੁਹਾਨੂੰ ਇਹ ਵੀਡੀਓ 'ਚ ਦਿਖ ਜਾਣੀ ਕੀ ਡਿਟੇਲ ਹੈ ਇਹਦੀ। ਤੇ ਬਾਲ ਭੌਰੀਆਂ ਦੀ, ਹੱਥਾਂ ਪੈਰਾਂ ਦੀ ਜਮਾਂ ਪੂਰੀ ਸਾਫ਼, ਨਖਰਾ ਨੁਖਰਾ ਦੇਖੋ ਕਿਉਂ ਪੱਬਾਂ 'ਤੇ ਹੀ ਹੁੰਦੀ ਜਾਂਦੀ ਆ। ਅੰਦਰ ਦੀ ਦੋਸਤੋ ਸਾਫ਼ ਆ, ਇੱਕ ਸੂਆ ਸੂਈ ਹੋਈ ਆ, ਮੌਕੇ 'ਤੇ ਖਾਲੀ ਆ। ਤੁਹਾਨੂੰ ਇਹ ਫਾਇਦਾ ਹੋ ਜੂ, ਜਿਹਨੇ ਨੁਕਰੇ ਬੱਚੇ ਲੈਣੇ ਉਹ ਨੁਕਰੇ ਤੋਂ ਭਰਾ ਲਿਓ, ਜਿਹਨੇ ਨੀਲੇ ਲੈਣੇ ਤਾਂ ਨੀਲੇ ਤੋਂ ਭਰਾ ਲਿਓ। ਘੋੜੀ ਦਾ ਡਿਜ਼ਾਈਨ ਡਿਜ਼ੂਨ ਚੰਗਾ, ਕੰਨ ਕੁੰਨ ਵੀ ਸੋਹਣਾ, ਧੌਣ ਧੂਣ ਵੀ ਸੋਹਣੀ ਆ, ਪੇਟਲ ਘੋੜੀ ਆ। ਆਪਦੀ ਮੌਕੇ 'ਤੇ ਚੈੱਕ ਕਰਵਾ ਕੇ ਅੰਦਰ ਦੀ ਲਿਜਾ ਸਕਦੇ ਹੋ ਤੁਸੀਂ। ਤੇ ਬਾਲ ਭੌਰੀਆਂ ਸਾਫ਼, ਸਵਾਰੀ ਸੂਰੀ ਪਾ ਸਕਦੇ। ਦੋਸਤੋ, ਦੋਨੇ ਜਾਨਵਰ ਸੇਲ ਆ। ਜਿਹੜੇ ਵੀ ਭਰਾ ਦੇ ਦੋਨਾਂ ਚੋਂ ਘੋੜੀ ਚੱਲਦੀ ਹੋਈ ਤਾਂ ਘੋੜੀ ਦੇਖ ਲਓ, ਵਛੇਰਾ ਚੱਲਦਾ ਹੋਇਆ ਤਾਂ ਵਛੇਰਾ ਦੇਖ ਲਓ। ਨੰਬਰ ਆਪਾਂ ਥੱਲੇ ਦੇ ਤੇ ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ। ਬਹੁਤ ਬਹੁਤ ਧੰਨਵਾਦ।